ਬੀਜੇਪੀ ਨੇ ਇੱਥੇ ਤੇਈ ਹਜ਼ਾਰ ਤੇ ਠੋਕਿਆ ਆਮ ਆਦਮੀ ਨੂੰ। ਪਹਿਲਾਂ ਤਾਂ ਲੋਕ ਸ਼ਰਾਬਾਂ ਵੰਡਦੇ ਸੀ, ਲੋਕ ਕੋਲਡ ਡਰਿੰਕ, ਕੱਪੜੇ, ਸਾੜੀਆਂ, ਇਹ ਦੇਖੋ ਕਿੰਨਾ ਡਿੱਗ ਗਏ ਨੇ ਯਾਰ। ਇਹ ਬੱਚਿਆਂ ਤੱਕ, ਬੱਚਿਆਂ ਦੇ ਸਕੂਲ ਬੈਗ, ਬੱਚਿਆਂ ਨੂੰ ਪੈਨਸਲ ਬਾਕਸ, ਬੱਚਿਆਂ ਨੂੰ ਕਲਰ, ਯਾਰ ਬੱਚਿਆਂ ਤੱਕ ਅਸਰ ਕੀ ਪੈ ਰਿਹਾ? ਮਾਂ-ਬਾਪ ਕੀ ਕਹਿਣਗੇ ਵੀ ਇਹ ਕਿਉਂ ਸਮਾਨ ਸਾਡੇ ਘਰੇ ਆ ਰਹੇ ਆ? ਉਹ ਕੀ ਕਹਿਣਗੇ ਵੀ ਆਪਾਂ ਨੂੰ ਮੇਰੇ ਮਾਂ-ਬਾਪ ਦੀ ਵੋਟ ਪਾਉਣ ਲਈ ਇਹ ਕਰਪਟ ਕਰ ਰਹੇ ਆ? ਉਹਨਾਂ ਨੂੰ ਪਹਿਲਾਂ ਆਦਤ ਪਾ ਰਿਹਾ ਵੀ ਤੁਹਾਡੇ ਘਰਾਂ ਦੇ ਵਿੱਚ ਆ ਫ੍ਰੀ ਦਾ ਸਮਾਨ, ਵੋਟ ਦਓਗੇ ਤਾਂ ਆ ਚੀਜ਼ਾਂ ਮਿਲਣਗੀਆਂ। ਵੋਟਰਾਂ ਨੂੰ ਕਹਿਣਾ ਚਾਹੁੰਦਾ ਆਪਣਿਆਂ ਨੂੰ ਵੀ ਬਿਲਕੁਲ ਕਿਤੇ ਇਹ ਨਾ ਸੋਚਿਓ ਵੀ ਇਹਨਾਂ ਨੂੰ, ਆਪਾਂ ਨੂੰ ਬੀਜੇਪੀ ਨੂੰ, ਕਮਲ ਦੇ ਫੁੱਲ ਨੂੰ ਪੰਤਾਲੀ ਹਜ਼ਾਰ ਚਾਰ ਸੌ ਵੋਟ ਪਈ ਆ, ਤੇਈ ਹਜ਼ਾਰ ਦੀ ਲੀਡ ਆ ਪਾਰਲੀਮੈਂਟ ਹਲਕੇ 'ਚ ਵੈਸਟ ਚੋਂ, ਤੇ ਇਸ ਕਰਕੇ ਬਿਲਕੁਲ ਅਸੀਂ ਸਤਾਈ 'ਚ ਵੀ ਜਿੱਤਾਂਗੇ, ਸੌ ਪਰਸੈਂਟ ਅਸੀਂ ਸਰਕਾਰ ਬਣਾਵਾਂਗੇ ਤੇ ਇਕੱਲੇ ਬਣਾਵਾਂਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਵਿੱਚ ਹਲਕਾ ਵੈਸਟ ਦੇ ਵਿੱਚ ਮੌਜੂਦ ਹੈ, ਜਿੱਥੇ ਜਿਮਨੀ ਚੋਣਾਂ ਨੂੰ ਲੈ ਕੇ ਜੇਕਰ ਪਾਰਟੀਆਂ ਦੀ ਗੱਲ ਕਰੀਏ ਤੇ ਚਾਰੋਂ ਪਾਰਟੀਆਂ ਦੇ ਵਿੱਚ ਵੱਡੇ ਲੀਡਰ ਸਾਹਿਬਾਨ ਜਿਹੜੇ ਨੇ Ludhiana ਦੇ ਵਿੱਚ ਲਗਾਤਾਰ ਪਹੁੰਚ ਰਹੇ ਨੇ ਸੀਗੇ। ਸੋ ਦੱਸ ਦਈਏ ਕਿ ਲਗਾਤਾਰ ਉਹਨਾਂ ਵੱਲੋਂ ਜਿਹੜੇ ਇਲੈਕਸ਼ਨ ਦੇ ਵਿੱਚ ਰੋਡ ਸ਼ੋਅ ਵੀ ਜਿਹੜਾ ਕੀਤਾ ਜਾ ਰਿਹਾ ਸੀਗਾ। ਸੋ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਵੀ ਅੱਜ ਜਿਹੜਾ Ludhiana ਦੇ ਵਿੱਚ ਪਹੁੰਚੇ ਨੇ ਹਲਕਾ ਵੈਸਟ ਦੇ ਵਿੱਚ। ਸੋ ਗੱਲਬਾਤ ਵੀ ਕਰ ਲੈਂਦੇ ਰਵਨੀਤ ਸਿੰਘ ਬਿੱਟੂ ਦਾ ਕੀ ਕਹਿਣਾ ਵਾ ਹਲਕਾ ਵੈਸਟ ਦੀ ਜਿਮਨੀ ਚੋਣਾਂ ਦੀ ਸੀਟ ਨੂੰ ਲੈ ਕੇ ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਸਮੇਂ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਉਸ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਨਾਲ ਗੱਲਬਾਤ ਕਰਦੇ ਹਾਂ, ਆਖਿਰਕਾਰ ਉਹਨਾਂ ਦਾ ਕੀ ਕਹਿਣਾ ਹੈ, ਉਸ ਤੋਂ ਬਾਅਦ ਕੀ ਕੁਝ ਉਹਨਾਂ ਨੇ ਦੇਖਿਆ। ਸੋ ਸਾਰੀ ਗੱਲਬਾਤ ਜਿਹੜੀ ਹੈ ਉਹ ਰਵਨੀਤ ਸਿੰਘ ਬਿੱਟੂ ਨਾਲ ਕਰਦੇ ਹਾਂ। ਹਲਕਾ ਵੈਸਟ ਦੀ ਚੋਣ ਜਿਹੜੀ ਹੈ ਨੀਂਹ ਪੱਥਰ ਰੱਖ ਸਕਦੀ ਹੈ ਦੋ ਹਜ਼ਾਰ ਸਤਾਈ ਚੋਣ।
ਮੈਂ Ludhiana Live ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਸਾਨੂੰ ਚੌਵੀ ਦੀ ਇਲੈਕਸ਼ਨ 'ਚ ਦੇਖਿਆ, ਇਹੀ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਸੀ ਵੀ ਬੀਜੇਪੀ ਕੀ ਜੀ, ਬੀਜੇਪੀ ਕੀ ਜੀ। ਬੀਜੇਪੀ ਨੇ ਇੱਥੇ ਤੇਈ ਹਜ਼ਾਰ ਤੇ ਠੋਕਿਆ ਆਮ ਆਦਮੀ ਨੂੰ। ਮੈਂ ਵੋਟਰਾਂ ਨੂੰ ਕਹਿਣਾ ਚਾਹੁੰਦਾ ਆਪਣਿਆਂ ਨੂੰ ਵੀ ਬਿਲਕੁਲ ਕਿਤੇ ਇਹ ਨਾ ਸੋਚਿਓ ਵੀ ਇਹਨਾਂ ਨੂੰ, ਆਪਾਂ ਨੂੰ ਬੀਜੇਪੀ ਨੂੰ, ਕਮਲ ਦੇ ਫੁੱਲ ਨੂੰ ਪੰਤਾਲੀ ਹਜ਼ਾਰ ਚਾਰ ਸੌ ਵੋਟ ਪਈ ਆ, ਤੇਈ ਹਜ਼ਾਰ ਦੀ ਲੀਡ ਆ ਪਾਰਲੀਮੈਂਟ ਹਲਕੇ 'ਚ ਵੈਸਟ ਚੋਂ, ਤੇ ਇਸ ਕਰਕੇ ਬਿਲਕੁਲ ਅਸੀਂ ਸਤਾਈ 'ਚ ਵੀ ਜਿੱਤਾਂਗੇ, ਸੌ ਪਰਸੈਂਟ ਅਸੀਂ ਸਰਕਾਰ ਬਣਾਵਾਂਗੇ ਤੇ ਇਕੱਲੇ ਬਣਾਵਾਂਗੇ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਲੋਕੀ ਮਨ ਬਣਾ ਚੁੱਕੇ ਆ। ਲੋਕੀ ਇਹ ਇਹ ਜਿਹੜੇ ਇਹ ਕਹਿੰਦੇ ਸੀ ਨਾ, ਅੱਜ ਦੇਖੋ ਹਾਲ ਕੀ ਹੋ ਰਿਹਾ। ਅੱਜ ਪਹਿਲਾਂ ਤਾਂ ਲੋਕ ਸ਼ਰਾਬਾਂ ਵੰਡਦੇ ਸੀ, ਲੋਕ ਕੋਲਡ ਡਰਿੰਕ, ਕੱਪੜੇ, ਸਾੜੀਆਂ, ਇਹ ਦੇਖੋ ਕਿੰਨਾ ਡਿੱਗ ਗਏ ਨੇ ਯਾਰ। ਇਹ ਬੱਚਿਆਂ ਤੱਕ, ਬੱਚਿਆਂ ਦੇ ਸਕੂਲ ਬੈਗ, ਬੱਚਿਆਂ ਨੂੰ ਪੈਨਸਲ ਬਾਕਸ, ਬੱਚਿਆਂ ਨੂੰ ਕਲਰ, ਯਾਰ ਬੱਚਿਆਂ ਤੱਕ ਅਸਰ ਕੀ ਪੈ ਰਿਹਾ? ਮਾਂ-ਬਾਪ ਕੀ ਕਹਿਣਗੇ ਵੀ ਇਹ ਕਿਉਂ ਸਮਾਨ ਸਾਡੇ ਘਰੇ ਆ ਰਹੇ ਆ? ਉਹ ਕੀ ਕਹਿਣਗੇ ਵੀ ਆਪਾਂ ਨੂੰ ਮੇਰੇ ਮਾਂ-ਬਾਪ ਦੀ ਵੋਟ ਪਾਉਣ ਲਈ ਇਹ ਕਰਪਟ ਕਰ ਰਹੇ ਆ? ਇਹ ਐਡੀ ਵੱਡੀ ਇਹਨਾਂ ਨੇ ਗੱਲ ਕੀਤੀ ਇਸ ਵਾਰ ਗਲਤ, ਜਿਹੜੀ ਬੱਚਿਆਂ ਤੱਕ ਅਸਰ ਹੋ ਰਿਹਾ, ਬੱਚਿਆਂ ਤੱਕ ਉਹਨਾਂ ਨੂੰ ਦਿਖਾ ਆਦਤ ਪਾ ਰਹੇ ਆ। ਉਹਨਾਂ ਨੂੰ ਪਹਿਲਾਂ ਆਦਤ ਪਾ ਰਹੇ ਆ ਵੀ ਤੁਹਾਡੇ ਘਰਾਂ ਦੇ ਵਿੱਚ ਆ ਫ੍ਰੀ ਦਾ ਸਮਾਨ, ਵੋਟ ਦਓਗੇ ਤਾਂ ਆ ਚੀਜ਼ਾਂ ਮਿਲਣਗੀਆਂ।
ਜੀ ਬਿਲਕੁਲ। ਹੈਲਥ, ਐਜੂਕੇਸ਼ਨ, ਰੋਜ਼ਗਾਰ ਨੂੰ ਕਿਵੇਂ ਦੇਖਦੇ ਹੋ ਗੱਲਾਂ ਕੀਤੀਆਂ?
ਉਹ ਤਾਂ ਚੌਪਟ ਆ ਕੰਮ। ਜੇ ਜੇ ਉਹ ਕੀਤਾ ਹੁੰਦਾ ਤੇ ਫਿਰ ਆ ਲੋੜ ਸੀ?
ਅ, ਬਿਲਕੁਲ, ਸੋ ਦੱਸਦੇ ਰਵਨੀਤ ਸਿੰਘ ਬਿੱਟੂ ਅ, ਮੌਜੂਦ ਸੀਗੇ, ਹਲਕਾ ਵੈਸਟ ਦੇ ਵਿੱਚ ਗੱਲਬਾਤ ਕੀਤੀ। ਸੋ ਉਹਨਾਂ ਦੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਉਹਨਾਂ ਨੇ ਰੱਖੀ। ਹਾਲਾਂਕਿ ਇਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਹਲਕਾ ਵੈਸਟ ਦੀ ਜਿਹੜੀ ਚੋਣਾਂ ਨੇ, ਇਹਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਦਾ ਜਿਹੜਾ ਸਮਾਂ ਵਾ ਇਲੈਕਸ਼ਨ ਦਾ, ਉਦੋਂ ਸਮਾਂ ਤੇ ਨਿਊ ਪੱਥਰ ਜਿਹੜਾ ਵਾ ਉਹ ਆਉਣ ਵਾਲਾ ਸਮਾਂ ਦੱਸੂਗਾ। ਰਵਨੀਤ ਸਿੰਘ ਬਿੱਟੂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਜਾਂ ਬੀਜੇਪੀ ਨੂੰ ਲੋਕ ਕਿਸ ਤਰੀਕੇ ਚਾਹ ਰਹੇ ਨੇ, ਉਹ ਆਉਣ ਵਾਲਾ ਸਮਾਂ ਦੱਸੂਗਾ, ਦੋ ਹਜ਼ਾਰ ਸਤਾਈ ਦੱਸੂਗਾ। ਹੁਣ ਦੇਖਣਾ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਕੀ ਚਾਹੁੰਦੇ ਨੇ, ਲੋਕ ਕੀ ਚਾਹੁੰਦੇ ਨੇ, ਤੇ ਫਿਰ ਹਾਲ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੂੰ- ਦੇ ਵਿੱਚ ਸੀਟ ਤੈਅ ਕਰੂਗੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲਾ ਸਮਾਂ ਕਿਹਦਾ ਹੋਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।